ਤੁਸੀਂ ਦੇਖ ਰਹੇ ਹੋ DDS News channel. ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਤੋਂ, ਜਿੱਥੇ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡਾਂ ਵਿੱਚ ਪਹੁੰਚੀ ਹੈ, ਜਿੱਥੇ ਹੜ੍ਹ ਆਏ ਹੋਏ ਨੇ ਬਹੁਤ ਜ਼ਿਆਦਾ। ਸਰਦਾਰ ਕਾਹਨ ਸਿੰਘ ਵਾਲਾ ਸੀਨੀਅਰ ਆਗੂ ਆਪਣੇ ਸਾਥੀਆਂ ਸਮੇਤ ਪਿੰਡਾਂ ਦੇ ਵਿੱਚ ਜਾਇਜ਼ਾ ਲੈਣ ਪਹੁੰਚੇ ਤੇ ਹੜ੍ਹ ਪੀੜਤਾਂ ਦੀ ਮਦਦ ਕੀਤੀ। ਦੇਖਦੇ ਹਾਂ ਪੂਰੀ ਖਬਰ ਦਰਸ਼ਨ ਕੌਰ ਬਿਦਾਦਪੁਰ ਦੀ।
ਅੱਜ ਅਸੀਂ ਪਹੁੰਚੇ ਹਾਂ ਅਮੀਪੁਰ, ਜਿੱਥੇ ਕਿ ਹੜ੍ਹ ਪੀੜਤ ਬਹੁਤ ਜ਼ਿਆਦਾ ਮਤਲਬ ਨੁਕਸਾਨ ਹੋ ਰਿਹਾ ਤੇ ਇੱਥੇ ਕਾਹਨ ਸਿੰਘ ਵਾਲਾ ਆਪਣੀ ਸਾਰੀ ਜੋ ਵੀ ਉਹਨਾਂ ਦੀ ਜਥੇਬੰਦੀ ਆ ਤੇ ਇੱਥੇ ਸੇਵਾ, ਵੱਡੀ ਸੇਵਾ ਲੈ ਕੇ ਇੱਥੇ ਹਾਜ਼ਰ ਵਾ ਤੇ ਇੱਥੇ ਜਿਹੜਾ ਵਾ ਸਟੋਰ ਕੀਤਾ ਜਾ ਰਿਹਾ ਵਾ, ਜੇ ਉਹ ਗੁਰੂ ਘਰ ਵਾ। ਇੱਥੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ, ਜੋ ਕਿ ਆ ਵੇਖੋ ਤੁਸੀਂ ਪਾਣੀ ਦੀ ਸੇਵਾ, ਹੋਰ ਵੀ ਇੱਥੇ ਰਾਸ਼ਨ ਦੀ ਜਿਹੜੀ ਆ ਸੇਵਾ ਇੱਥੇ ਇਕੱਤਰ ਹੋ ਰਹੀ ਆ, ਬਹੁਤ ਜ਼ਿਆਦਾ ਇੱਥੇ ਜਮ੍ਹਾਂ ਹੋ ਰਹੀ ਆ, ਕਿਉਂਕਿ ਇੱਥੇ ਸਟੋਰ ਕਰ ਰਹੇ ਆ ਜਿਹੜੇ ਪੀੜਤ ਉੱਥੇ ਪਰਿਵਾਰ ਆ, ਉਹਨਾਂ ਕੋਲ ਮੁੜ ਕੇ ਪ੍ਰੋਵਾਈਡ ਕਰ ਰਹੇ ਆ। ਇੱਥੋਂ ਗੁਰਦੁਆਰਾ ਸਾਹਿਬ ਤੋਂ ਜਾ ਰਹੀ ਆ ਤੇ ਇਹ ਗੁਰਦੁਆਰਾ ਸਾਹਿਬ ਇਹ ਗੁਰਦੁਆਰਾ ਸਾਹਿਬ ਹੈ ਜੋ ਸਿੰਘ ਸਭਾ ਗੁਰਦੁਆਰਾ ਸਾਹਿਬ ਆ, ਜਿੱਥੇ ਕਿ ਇਹ ਸਟੋਰ ਹੋ ਰਿਹਾ ਵਾ।
ਜੋੜਾ ਛੱਤਰਾ।
ਇਹ ਵਾਰਸ ਪੰਜਾਬ ਜੋ ਕਿ ਇਹ ਜਿਹੜੇ ਜਥੇਬੰਦੀ ਆ ਰਹੀ ਆ ਤੇ ਇੱਥੇ ਜਥੇਬੰਦੀ ਵੱਲੋਂ ਬਹੁਤ ਜ਼ਿਆਦਾ ਜਿਹੜੀ ਸੇਵਾ ਹੋ ਰਹੀ ਆ ਤੇ ਵੱਖ-ਵੱਖ ਜਿਹੜੇ ਪਿੰਡਾਂ ਤੋਂ, ਸ਼ਹਿਰਾਂ ਤੋਂ ਇੱਥੇ ਆ ਰਹੇ ਆ ਵਾਰਸ ਪੰਜਾਬ ਦੇ। ਤੁਸੀਂ ਵੇਖ ਸਕਦੇ ਆ ਕਿ ਇੱਥੇ ਆਪਣੀ ਇੱਕ ਨਾ ਪਰਵਾਹ ਕਰਦੇ ਹੋਏ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਵੀ ਪਹੁੰਚੇ ਆ, ਕਿਉਂਕਿ ਉਹਨਾਂ ਦਾ ਥੋੜੇ ਦਿਨ ਤੋਂ ਹੀ ਜਿਹੜਾ ਆਪਰੇਟ ਹੋਇਆ ਵਾ ਤੇ ਇੱਕ ਨਹੀਂ ਆਪਰੇਟ, ਦੋ ਦੋ ਆਪਰੇਟ ਹੋਏ ਆ, ਜੋ ਕਿ ਵੇਖੋ ਤੁਸੀਂ ਇੱਕ ਹੜ੍ਹ ਪੀੜਤ ਜਿਹੜੇ ਆ ਬਹੁਤ ਜ਼ਿਆਦਾ ਉਹਨਾਂ ਦੀ ਮਦਦ ਵਾਸਤੇ ਇੱਥੇ ਆਏ ਆ ਤੇ ਨਾਲ ਹੀ ਉਹਨਾਂ ਦੀ ਸਾਰੀ ਪੂਰੀ ਟੀਮ ਆ ਵਾਰਸ ਪੰਜਾਬ ਦੇ, ਜੋ ਕਿ ਇੱਥੇ ਹੁਣ ਜਿਹੜੀ ਇਹਨਾਂ ਵੱਲੋਂ ਲਾਈ ਜਾ ਰਹੀ ਆ ਵਾ, ਇੱਥੇ ਕਾਫੀ ਜਿਹੜਾ ਸਟੋਰ ਕੀਤਾ ਜਾ ਰਿਹਾ ਵਾ। ਤੇ ਇਹ ਜਲੰਧਰ ਤੋਂ ਆ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਅੱਜ ਅਮੀਪੁਰ ਕਲਾਨੌਰ, ਜਿੱਥੇ ਕਿ ਜ਼ਿਲ੍ਹਾ ਗੁਰਦਾਸਪੁਰ, ਜੋ ਕਿ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੋ ਹੜ੍ਹ ਪੀੜਤ ਦੀ ਜਿਹੜੀ ਖਬਰ ਲੈਣ ਆਏ ਆ, ਨਾਲ ਹੀ ਬਹੁਤ ਸੇਵਾ ਜਿਹੜੀ ਲੈ ਕੇ ਆਏ ਆ, ਪਾਣੀ ਦੀ ਵੀ, ਹੋਰ ਵਸਤੂਆਂ ਕਈ ਆ, ਉਹਨਾਂ ਦੀ ਨਾਲ ਹੀ ਸਾਰੀ ਟੀਮ ਆ ਤੇ ਆਪਾਂ ਉਹਨਾਂ ਦੇ ਨਾਲ ਕਰਦੇ ਆ ਕੁਝ ਬਚਨ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੈਮਰਾਮੈਨ ਨੂੰ ਕਹਾਂਗੇ ਥੋੜਾ ਅੱਗੇ ਆ ਜਾਓ।
ਹਾਂਜੀ, ਜੋ ਆਪਣਾ ਪ੍ਰਧਾਨ ਸਾਹਿਬ ਜੀ, ਜੋ ਅੱਜ ਤੁਸੀਂ ਪਹੁੰਚੇ ਆ, ਜੋ ਇੰਨਾ ਤੁਹਾਡਾ ਪਰੇਡ ਦੋ ਤਿੰਨ ਅਸੀਂ ਖਬਰ ਲੈਣ ਵੀ ਗਏ ਸੀ, ਤੁਹਾਡੀ ਆਪਣਾ ਜਿਹੜਾ ਵਾ ਪਰੇਡ ਹੋਇਆ ਵਾ, ਤੁਸੀਂ ਨਾ ਪਰਵਾਹ ਕਰਦੇ ਹੋਏ ਵੀ ਅੱਜ ਇੱਥੇ ਪਿੰਡ ਮੈਨੂੰ ਯਾਦ ਭੁੱਲ ਜਾਂਦਾ ਵਾ, ਕੀ ਪਿੰਡ ਦਾ ਨਾਂ? ਅਮੀਪੁਰ। ਇੱਥੇ ਪਹੁੰਚੇ ਆ ਤੇ ਤੁਸੀਂ ਆਪਣੀ ਇੱਕ ਜਾਨ ਦੀ ਨਾ ਪਰਵਾਹ ਕਰਦੇ ਹੋਏ ਵੀ ਤੁਹਾਨੂੰ ਅਜੇ ਤੱਕ ਜਿਹੜੇ ਦਰਦ ਆ, ਅਸੀਂ ਸੁਣਿਆ ਵੀ ਉਹ ਵੀ ਹੋ ਰਹੇ ਆ, ਤੇ ਤੁਹਾਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਸੀ ਕਿ ਇੰਨੀ ਦੂਰ ਤੁਸੀਂ ਆਏ ਆ ਜਿਹੜਾ ਸੇਵਾ ਲੈ ਕੇ।
ਇਹ ਭੈਣ ਜੀ,
ਤੁਹਾਨੂੰ ਡਾਕਟਰਾਂ ਨੇ ਰੈਸਟ ਵੀ ਦੱਸੀ ਆ ਜੀ।
ਭੈਣ ਜੀ, ਡਾਕਟਰਾਂ ਨੇ ਰੈਸਟ ਦੱਸੀ ਹੈ।
ਕੈਮਰਾਮੈਨ ਨੂੰ ਕਹਾਂਗੇ ਥੋੜਾ ਪਿੱਛੇ। ਜੀ।
ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਮੰਜੇ ਤੋਂ ਨਹੀਂ ਉਤਰਨਾ।
ਜੀ।
ਤੁਸੀਂ ਕਿਤੇ ਜਾਣਾ ਨਹੀਂ।
ਜੀ।
ਪਰ ਮੇਰਾ ਫਰਜ਼ ਹੈ, ਇਨਸਾਨੀਅਤ ਫਰਜ਼ ਹੈ।
ਹਾਂਜੀ।
ਮੈਂ ਤਾਂ ਹਜੇ ਜਿਉਣਾ ਹੈ।
ਹਾਂਜੀ।
ਜਿਹੜੇ ਵਿਚਾਰੇ ਚਲੇ ਗਏ ਆ, ਫਿਰ ਸਾਨੂੰ ਮੇਰੀ ਕੌਨਸ਼ੀਅੰਸ, ਮੇਰੀ ਆਤਮਾ ਮੰਨੀ ਨਹੀਂ ਕਿ ਮੈਂ ਉੱਥੇ ਹੀ ਬੈਠਾ ਰਹਾਂ।
ਹਾਂਜੀ। ਹਾਂਜੀ। ਜੀ।
ਇਸ ਕਰਕੇ ਮੇਰਾ ਫਰਜ਼ ਹੈ, ਸਾਡੇ ਸਾਰਿਆਂ ਦਾ ਫਰਜ਼ ਹੈ। ਮੇਰੇ ਨਾਲ ਸਰਦਾਰ ਮਹਿੰਦਰ ਸਿੰਘ ਜੀ ਬਾਜਵਾ, ਜੋ ਸਾਡੇ ਵਾਰਸ ਪੰਜਾਬ ਦੀ ਜਲੰਧਰ ਦੀ ਪੰਜ ਮੈਂਬਰੀ ਕਮੇਟੀ ਹੈ, ਉਹ ਮੈਂਬਰ ਹੈ।
ਉੱਚੀ ਬੋਲੋ।
ਮੇਰੇ ਨਾਲ ਸਰਦਾਰ ਅਮਰੀਕ ਸਿੰਘ ਹੈ, ਉਹਨਾਂ ਦੀ ਪੰਜ ਮੈਂਬਰੀ ਕਮੇਟੀ ਹੈ ਜਲੰਧਰ ਜ਼ਿਲ੍ਹੇ ਦੀ।
ਜੀ। ਜੀ।
ਮੇਰੇ ਨਾਲ ਪੰਜ ਮੈਂਬਰੀ ਕਮੇਟੀ ਹੈ, ਭੈਣ ਤਿੰਦੇ ਬਾਸੀ ਜੀ, ਉਹ ਵੀ ਮੇਰੇ ਨਾਲ ਪਹੁੰਚੀ ਹੈ, ਧਨਵੰਤ ਕੌਰ ਪਹੁੰਚੀ ਹੈ ਤੇ ਸਾਡੇ ਪ੍ਰਿਤਪਾਲ ਸਿੰਘ ਜੀ, ਜੋ MLA ਦੀ ਚੋਣ ਲੜੀ ਹੈ ਜ਼ਿਲ੍ਹੇ ਅੰਮ੍ਰਿਤਸਰ ਸਾਹਿਬ ਤੋਂ, ਉਹ ਵੀ ਮੇਰੇ ਨਾਲ ਪਹੁੰਚੇ ਹੈ।
ਜੀ। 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 ਜੀ।
ਪਹੁੰਚੇ ਤਾਂ ਸਾਰੇ ਹੀ ਹੈ, ਸਾਰੇ ਹੀ ਜਿਹੜੇ ਹੈ, ਜਿਹੜੇ ਕਿ ਉਹਨਾਂ ਦੇ ਅੰਦਰ ਜਿਹੜੀ ਇੱਕ ਚਿੜਿੰਗ ਹੈ ਕੁਛ।
ਜੀ।
ਤੇ ਅੱਜ ਅਸੀਂ ਪਿੰਡ ਅਮੀਪੁਰ ਪਹੁੰਚੇ ਹਾਂ। ਇਹ ਜਿਹੜਾ ਪਿੰਡ ਹੈ ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ ਹੈ ਤੇ ਇਹ ਜਿਹੜਾ ਪਿੰਡ ਹੈ, ਇਹ ਜਦੋਂ ਕਲਾਨੌਰ ਨੂੰ ਰੋਡ ਆਉਂਦੀ ਹੈ,
ਜੀ। ਹਾਂਜੀ।
ਗੁਰਦਾਸਪੁਰ ਨੂੰ ਜਾਂਦੀ ਹੈ ਕਲਾਨੌਰ ਤੋਂ, ਤੇ ਉਧਰੋਂ ਆਪਾਂ ਕਹੀਏ ਜੇ ਦੂਜੇ ਲਫ਼ਜ਼ਾਂ 'ਚ ਕਹਿ ਦਈਏ, ਗੁਰਦਾਸਪੁਰ ਤੋਂ ਜਿਹੜੀ ਕਲਾਨੌਰ ਜਾਂਦੀ ਹੈ, ਇਹ 12 ਕਿਲੋਮੀਟਰ ਦੇ ਪਿੰਡ ਇਹ ਆਉਂਦਾ, ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ।
ਕੈਮਰਾਮੈਨ ਨੂੰ ਕਹਾਂਗੇ ਥੋੜਾ ਅੱਗੇ। ਜੀ। ਅੱਛਾ ਜੀ।
ਅੱਜ ਵਾਰਸ ਪੰਜਾਬ ਦੀ ਜਥੇਬੰਦੀ ਨੇ ਹੜ੍ਹ ਪੀੜਤਾਂ ਦੇ ਲਈ ਮਹਾਰਾਜ ਦੀ ਕਿਰਪਾ ਨਾਲ ਉਸ ਦੀ ਓਟ ਨਾਲ ਹੀ ਇੱਥੇ ਇੱਕ ਗਡਾਊਨ ਬਣਾਇਆ, ਜਿੱਥੇ ਪਾਣੀ, ਜਿੱਥੇ ਖੰਡ, ਚਾਹ, ਹੋਰ ਜਿਹੜੀਆਂ ਚੀਜ਼ਾਂ ਇੱਥੇ ਕੀਤੀਆਂ, ਕਿਉਂਕਿ ਅੱਜ ਇੱਥੋਂ ਤਾਂ 6 ਕਿਲੋਮੀਟਰ ਦੇ ਇੱਕ ਪਾਸੇ ਪਾਣੀ ਪਾਣੀ ਹੈ, ਜਾ ਨਹੀਂ ਸਕਦਾ।
ਜੀ। ਜੀ।
ਇੱਧਰਲੇ ਪਾਸੇ 3 ਕਿਲੋਮੀਟਰ ਦੇ ਇੱਕ ਪਾਣੀ ਹੈ ਤੇ ਬਹੁਤ ਬੁਰਾ ਹਾਲ ਹੈ ਤੇ ਲੋਕਾਂ ਨਾਲੋਂ ਬਿਲਕੁਲ ਟੁੱਟੇ ਹੋਏ ਹੈ।
ਜੀ। ਜੀ। ਜੀ।
ਕੋਈ ਸੜਕ ਨਹੀਂ ਦਿਸਦੀ, ਕੋਈ ਪਈ ਨਹੀਂ ਦਿਸਦੀ, ਕੋਈ ਘਰ ਨਹੀਂ ਦਾ।
ਯਾਨੀ ਕਿ ਬੁਰਾ ਹਾਲ ਹੈ ਲੋਕਾਂ ਦਾ।
ਹਾਂ ਹਾਂ, ਇੱਥੋਂ ਰਾਵੀ ਪੈਂਦੀ, ਰਾਵੀ ਦੇ ਨਾਲ ਪਾਕਿਸਤਾਨ ਦੀ ਹੱਦ ਆ ਜਾਂਦੀ ਹੈ।
ਜੀ।
ਇਸ ਕਰਕੇ ਜਦੋਂ ਜੰਗ ਦਾ ਮਾਹੌਲ ਹੁੰਦਾ ਸੀ, ਉਦੋਂ ਵੀ ਅਸੀਂ ਇੱਥੇ ਜਾ ਕੇ ਆਉਂਦੇ ਸੀ ਵੀ ਜੰਗ ਨਹੀਂ ਹੋਣੀ ਚਾਹੀਦੀ, ਅਮਨ ਰਹਿਣਾ ਚਾਹੀਦਾ।
ਅੱਛਾ ਜੀ। ਜੀ। ਜੀ।
ਹੁਣ ਵੀ ਇਹ ਜਿਹੜਾ ਸਾਰਾ ਤੁਸੀਂ ਵੇਖਣਾ ਹੈ, ਇਹ ਜਿਹੜਾ ਸਾਰਾ ਹੜ੍ਹ ਆਇਆ ਨਾ, ਇਹ ਸਰਕਾਰ ਦੀ ਨਲਾਇਕੀ ਕਾਰਨ ਹੈ
ਜੀ। ਜੀ।
ਤੇ ਇੰਡੀਅਨ ਸਟੇਟ ਦੀ ਇੱਕ ਪਾਲਿਸੀ ਹੈ ਕਿ ਜਿਹੜੇ ਪਾਣੀ ਆਏ ਆ ਗਿਆ, ਪਾਣੀ ਇੱਕੋ ਦਮ ਐਂ ਕਿਵੇਂ ਆ ਗਿਆ?
ਜੀ। ਜੀ। ਜੀ।
ਤੁਹਾਡਾ ਕਹਿਣ ਦਾ ਭਾਵ ਆ ਕਿ ਪੰਜਾਬ ਨੂੰ ਡੋਬਣ ਦਾ ਕਰਕੇ ਹੀ ਇਹਨਾਂ ਨੇ ਇੱਕ ਪਾਲਿਸੀ ਵਰਤੀ ਆ।
ਬਿਲਕੁਲ, 88 ਚ ਆਏ, ਪੰਜਾਬ ਨੂੰ ਮਾਰਤਾ।
ਜੀ।
88 ਚ ਹੜ੍ਹ ਆਏ। ਜੀ। ਫਿਰ ਉਸ ਤੋਂ ਬਾਅਦ 2013 ਚ ਆਏ। ਜੀ। ਉਸ ਤੋਂ ਬਾਅਦ 23 ਚ ਆਏ।
ਜੀ।
ਉਸ ਤੋਂ ਬਾਅਦ ਹੁਣ ਆ ਗਿਆ। ਹੁਣ ਤੁਸੀਂ ਦੱਸੋ ਵੀ ਜਿਹੜੇ ਸਟੇਟ ਦੇ ਵਿੱਚ ਜਿਹੜਾ ਗੇਟ ਹੁਣ ਹੜ੍ਹ ਵਾਲੇ ਗੇਟ, ਉਹ ਟੁੱਟ ਜਾਣ, ਜਿਹੜਾ ਮੇਨ ਹੀ ਗੇਟ ਟੁੱਟ ਜਾਣ, ਮਾੜਾ ਜਿਹਾ ਆਇਆ ਤੇ ਦੱਸੋ ਫਿਰ ਕੀ ਗੱਲ, ਇਹਦਾ ਮਤਲਬ ਧਿਆਨ ਨਹੀਂ।
ਜੀ। ਜੀ।
ਫਿਰ ਇਹਨਾਂ ਦੇ ਜਿਹੜੇ ਜਿੰਨੇ ਬੰਨ੍ਹ ਸੀਗੇ ਤੇ ਆਏ ਸਾਲ ਉਹਨਾਂ ਦੀ ਰਿਪੇਅਰ ਨਹੀਂ ਸੀ ਕਰਨੀ? ਰਿਪੇਅਰ ਕਰਕੇ ਜਿੱਥੇ ਜਿੱਥੇ ਕਰਬਾਂ ਪੈਂਦੀਆਂ, ਜਿੱਥੇ ਜਿੱਥੇ ਪਤਾ ਵੀ ਇੱਥੇ ਟੁੱਟ ਸਕਦਾ ਹੈ, ਇਹ ਕਿੱਡੀ ਕੁ ਗੱਲ ਹੈ, ਪੱਥਰ ਲਿਆ ਕੇ ਉਹਦਾ ਜਾਲ ਬੰਨ੍ਹ ਕੇ ਪਾਉਂਦੇ ਉਹਦੇ ਤੇ।
ਜੀ, ਬਿਲਕੁਲ।
ਪੱਥਰ ਤੱਕ ਵੀ ਨਹੀਂ ਹੈ, ਪੱਥਰ ਦੇ ਨਾਲ ਬਹੁਤ ਕੁਝ ਹੋ ਸਕਦਾ ਸੀ, ਸਾਰਾ ਕੁਝ ਹੋ ਸਕਦਾ ਸੀ।
ਹੋ ਸਕਦਾ ਹੈ।
ਤੇ ਫਿਰ ਤੁਸੀਂ ਇਹ ਦੱਸੋ, ਫਿਰ ਇੰਨਾ ਜ਼ਿਆਦਾ ਹੈ, ਫਿਰ ਮੈਂ ਤੁਹਾਨੂੰ ਭੈਣ ਜੀ ਦੱਸਾਂ, ਕਦੇ ਪੌਂਗ ਡੈਮ ਤਾਂ ਟੁੱਟਿਆ ਨਹੀਂ।
ਜੀ। ਹਾਂਜੀ, ਕਿਉਂਕਿ ਉਹਨਾਂ ਨੇ ਮਾੜੀਆਂ ਨੀਤੀਆਂ ਪੰਜਾਬ ਨੂੰ ਹੀ, ਤੁਹਾਡਾ ਕਹਿਣ ਦਾ ਭਾਵ ਆ ਵੀ ਮਾਰਨ ਦਾ ਕਰਕੇ, ਖਤਮ ਕਰਨ ਦਾ ਕਰਕੇ ਪੰਜਾਬ ਨੂੰ।
ਪੌਂਗ ਡੈਮ ਟੁੱਟਿਆ। ਕਦੇ ਮੁਕੇਰੀਆਂ ਹਾਈਡਲ ਪ੍ਰੋਜੈਕਟ ਹੈ, ਉੱਥੇ ਨੁਕਸਾਨ ਹੋਇਆ?
ਜੀ।
ਕਦੇ ਭਾਖੜਾ ਡੈਮ ਹੈ, ਉਹ ਕਦੇ ਟੁੱਟਿਆ?
ਨਹੀਂ ਟੁੱਟਿਆ। ਜੀ।
ਉਹਦੀ ਕਦੇ ਲੀਕ ਨਹੀਂ ਹੋਇਆ?
ਨਹੀਂ।
ਜੇ ਡੈਮ ਨਹੀਂ ਟੁੱਟ ਸਕਦਾ ਤੇ ਜੇਕਰ ਪੌਂਗ ਡੈਮ ਨਹੀਂ ਟੁੱਟ ਸਕਦਾ ਤੇ ਹੋਰ ਵੱਡੇ ਵੱਡੇ ਮੁਲਕਾਂ ਦੇ ਡੈਮ ਨਹੀਂ ਟੁੱਟ ਸਕਦੇ, ਤੇ ਫਿਰ ਇਹ ਕਿਉਂ ਟੁੱਟ ਕੇ ਵਾਰੀ ਵਾਰੀ ਜਾਂਦੇ? ਇਸ ਕਰਕੇ ਪਹਿਲਾਂ ਤਾਂ ਸਾਨੂੰ ਦਰਬਾਰ ਸਾਹਿਬ ਤੇ ਇਹਨਾਂ ਨੇ ਹਮਲਾ ਕੀਤਾ।
ਜੀ।
ਦਰਬਾਰ ਸਾਹਿਬ ਤੇ ਹਮਲਾ ਕਰਕੇ ਸਾਡੀ ਨੌਜਵਾਨੀ ਨੂੰ, ਉੱਭਰੀ ਲੀਡਰਸ਼ਿਪ ਨੂੰ ਸ਼ਹੀਦ ਕਰਤਾ।
ਜੀ, ਬਿਲਕੁਲ।
32 ਗੁਰਦੁਆਰਿਆਂ ਤੇ ਹਮਲਾ ਕਰਤਾ। ਚਲੋ, ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਤੇ 32 ਗੁਰਦੁਆਰਿਆਂ ਤੇ ਕਿਵੇਂ ਹੋ ਗਿਆ ਹਮਲਾ? 2500 ਗੁਰੂ ਗ੍ਰੰਥ ਸਾਹਿਬ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ। ਉਸ ਤੋਂ ਬਾਅਦ ਕੀ ਕੀਤਾ? ਸਾਡੇ ਨੌਜਵਾਨਾਂ ਦੀ ਨਸਲਕੁਸ਼ੀ ਕੀਤੀ ਹੈ।
ਬਿਲਕੁਲ।
ਨਵੰਬਰ 84 ਦੇ ਵਿੱਚ ਜਾ ਕੇ ਸਾਡੇ ਨੌਜਵਾਨਾਂ ਦੇ ਕੀ ਨਹੀਂ ਕੀਤਾ ਹੈ, ਬੀਬੀਆਂ ਨੂੰ ਸਾੜ ਦਿੱਤਾ ਸਾਡੀਆਂ ਨੂੰ, ਹੈ, ਬੇਪਤ ਕਰ ਦਿੱਤਾ। ਤੇ ਹੁਣ ਵੀ ਸਾਡੇ ਪੱਲੇ ਕੀ ਹੈ? ਸਾਡੇ ਪੱਲੇ ਕੀ ਹੈ? ਇਹਨਾਂ ਨੇ ਕੀ ਕੀਤਾ ਉੱਥੇ? ਕਰਤਾ। ਉਸ ਤੋਂ ਬਾਅਦ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ।
ਨਹੀਂ ਮਿਲਿਆ।
ਉਸ ਤੋਂ ਬਾਅਦ ਭੈਣ ਜੀ, ਇਹਨਾਂ ਨੇ ਕੀ ਕੀਤਾ? ਇੱਕ ਪਾਲਿਸੀ ਦੇ ਤਹਿਤ, ਪਾਲਿਸੀ ਦੇ ਤਹਿਤ ਤੁਹਾਨੂੰ ਸੋਚਣਾ ਵੀ ਚਾਹੀਦਾ ਹੈ। ਫਿਰ ਇਹਨਾਂ ਨੇ ਕੀ ਕੀਤਾ? ਸਾਡੀ ਨੌਜਵਾਨੀ ਨੂੰ ਨਸ਼ੇ ਤੇ ਲਾਤਾ।
ਹਾਂਜੀ।
ਨਸ਼ੇ ਤੇ ਲਾਤਾ।
ਜੀ।
ਨਸ਼ੇ ਤੇ ਲਾ ਕੇ ਸਾਡੀ ਨੌਜਵਾਨੀ ਬਰਬਾਦ ਕਰਤੀ ਇੱਕ ਪਾਲਿਸੀ ਦੇ ਤਹਿਤ। ਫਿਰ ਕੀ ਕੀਤਾ? ਫਿਰ ਕਹਿੰਦੇ ਸਾਡੀ ਜ਼ਮੀਨਾਂ ਖੋਹਣੀਆਂ ਕਿਸਾਨੀ ਨਾਲ, 750 ਕਿਸਾਨ ਸ਼ਹੀਦ ਕਰਤਾ।
ਕਰਤੇ।
ਤੇ ਉਸ ਤੋਂ ਬਾਅਦ ਪਹਿਲਾਂ ਹੜ੍ਹ ਆਉਂਦੇ ਰਹੇ ਤੇ ਆਹ ਹੁਣ ਹੜ੍ਹ ਦੇ ਵਿੱਚ ਆ ਕੇ ਇਹ ਸਾਡੇ ਕੀ
84 ਦਾ ਵੀ ਰਿਕਾਰਡ ਤੋੜ ਦਿੱਤਾ ਗਿਆ।
ਹਾਂ, ਬਿਲਕੁਲ। ਆਹ ਹੁਣ ਕੀ ਕੀਤਾ ਫਿਰ?
ਜੀ, ਬਿਲਕੁਲ।
ਇਹ ਸਾਰਾ ਕੁਝ ਇੱਕ ਪਾਲਿਸੀ ਦੇ ਤਹਿਤ ਹੋਇਆ ਹੈ। ਇਸ ਕਰਕੇ ਇਹਨੂੰ ਐਵੇਂ ਨਾ ਲਓ, ਇਹ ਇੱਕ ਦਿਨ ਇਹਨਾਂ ਨੇ ਇਹ ਵੀ ਕਰਨਾ ਹੈ, ਕੋਈ ਪਤਾ ਨਹੀਂ ਭਾਖੜਾ ਡੈਮ ਸਾਰਾ ਤੋੜ ਦੇਣ। ਸਾਡੇ ਨੌਜਵਾਨ ਹੈ, ਸਾਡੇ ਸਾਰੇ ਪੰਜਾਬ 'ਚ 12-12 ਫੁੱਟ ਪਾਣੀ ਹੋ ਜਾਊਗਾ। ਹੈਂ? ਉਹ ਕਿਤੇ ਇਹ ਫੇਰ ਕਰਕੇ ਸਾਡੀ ਨਸਲਕੁਸ਼ੀ ਕਰ ਦੇਣ, ਸਾਡੇ ਘਰਾਂ 'ਚ ਪਏ ਲੋਕ ਨਾ ਰਹਿ ਜਾਣ।
ਹੈਂ, ਇਹ ਸਾਰੀਆਂ ਪਾਲਿਸੀਆਂ ਤੋਂ ਸਾਨੂੰ ਸੋਚਣਾ ਚਾਹੀਦਾ। ਹੁਣ ਆਪਾਂ ਕਹੀ ਜਾਂਦੇ ਆ ਜੀ ਆਟਾ ਲਿਆ ਦਿਓ, ਦਾਲ ਲਿਆ ਦਿਓ, ਤਾਂ ਸਿੱਖ ਸੰਗਤ ਤਾਂ ਦੇ ਹੀ ਜਾਣਾ।
ਦੇ ਹੀ ਜਾਣਾ।
ਉਹ ਤਾਂ ਵੇਖੋ, ਜਦੋਂ ਕਿਸਾਨੀ ਸੰਘਰਸ਼ ਆਇਆ, ਉੱਥੇ ਸਿੱਖ ਨੇ ਦਿੱਤਾ। ਜਿੱਥੇ ਵੀ ਕੋਈ ਵੀ ਆਫਤ ਆਈ, ਸਿੱਖਾਂ ਨੇ ਐਨ ਸਿਰੇ ਕਰਤਾ ਪੰਜਾਬੀ ਨੇ। ਤੇ ਫਿਰ ਇਹਦਾ
ਤੇ ਵੀਰ ਸਾਡੇ ਨਾਲ ਹੋਰ ਜੁੜੇ ਆ, ਇਹਨਾਂ ਨਾਲ ਆਪਾਂ ਕਰਦੇ ਆ ਗੱਲਬਾਤ। ਬਹੁਤ ਹੀ ਇੱਕ ਇਹ ਮੇਨ ਸੇਵਾ ਕਰਦੇ ਆ ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਸੁਣਿਆ ਵੀ ਐਡਵੋਕੇਟ ਵੀ ਆ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਐਡਵੋਕੇਟ ਅਜੇਪਾਲ ਸਿੰਘ ਢਿੱਲੋਂ, ਜ਼ਿਲ੍ਹਾ ਗੁਰਦਾਸਪੁਰ ਅਬਜ਼ਰਵਰ, ਅਕਾਲੀ ਦਲ ਵਾਰਸ ਪੰਜਾਬ।
ਅੱਛਾ ਜੀ, ਤੇ ਵੀਰ ਜੀ, ਕਾਹਦੀ ਕਾਹਦੀ ਸੇਵਾ ਇੱਥੇ ਜਿਹੜੀ ਇਹ ਮਤਲਬ ਗੁਰਦਾਸਪੁਰ ਦੇ ਵਿੱਚ ਲਿਆਂਦੀ ਜਾ ਰਹੀ ਹੈ ਤੇ ਤੁਹਾਡਾ ਪਿੱਛੋਂ ਇਲਾਕਾ ਕਿਹੜਾ ਜੀ?
ਇਲਾਕਾ ਸਾਡਾ ਗੁਰਦਾਸਪੁਰ ਹੀ ਹੈ ਜੀ।
ਅੱਛਾ ਜੀ।
ਇਹੀ ਇਲਾਕਾ ਸਾਡਾ, ਪਰ ਹੜ੍ਹਾਂ ਦੀ ਮਾਰ ਜਿਹੜੀ ਝੱਲ ਰਿਹਾ ਵਾ, ਉਹ ਗੁਰਦਾਸਪੁਰ, ਦਰਾਂਗਲਾ, ਦੀਨਾਨਗਰ ਤੇ ਡੇਰਾ ਬਾਬਾ ਨਾਨਕ ਸਾਈਡ ਤੇ ਉਧਰੋਂ ਪਰਲੇ ਪਾਸੇ ਨੂੰ ਆਪਣਾ ਜਿਹੜਾ ਫਤਿਹਗੜ੍ਹ ਚੂੜੀਆਂ ਹਲਕਾ ਆ, ਉਹ ਸਾਰਾ ਪਾਣੀ ਦੀ ਮਾਰ ਹੇਠ ਆ ਗਿਆ। ਘੱਟੋ ਘੱਟ ਤੇ 200-250 ਪਿੰਡ ਹੜ੍ਹਾਂ ਦੀ ਮਾਰ ਝੱਲ ਰਿਹਾ।
ਅੱਛਾ ਜੀ, ਤੇ ਸੀਐਮ ਭਗਵੰਤ ਮਾਨ ਦੀ ਸਰਕਾਰ ਇੱਥੇ ਪਹੁੰਚੀ ਹੋਵੇ, ਤੁਹਾਨੂੰ ਕੋਈ ਪ੍ਰੋਵਾਈਡ ਉਹਨਾਂ ਨੇ ਕਰਵਾਇਆ?
ਨਹੀਂ ਜੀ, ਕੁਛ ਨਹੀਂ, ਕੁਛ ਨਹੀਂ ਪ੍ਰੋਵਾਈਡ ਕਰਾ ਰਹੇ। ਗਰਾਊਂਡ ਦੀਆਂ ਰਿਪੋਰਟਾਂ ਇਹ ਨੇ ਵੀ ਜਿਹੜਾ ਕਿਸ਼ਤੀਆਂ ਸਰਕਾਰੀ ਆਈਆਂ ਨੇ, ਉਹਨਾਂ ਨੂੰ ਤੇਲ ਵੀ ਮੁਹੱਈਆ ਨਹੀਂ ਕਰਾਇਆ ਜਾ ਰਿਹਾ। ਸੰਗਤ ਤਰਾਹ ਤਰਾਹ ਕਰ ਰਹੀ ਹੈ ਜੀ। ਘੱਟੋ ਘੱਟ ਤੇ 3-3 ਘੰਟੇ ਕਿਸ਼ਤੀਆਂ ਬੰਦ ਰਹਿਣ ਡੀਆਂ ਨੇ।
ਵੀ ਰਾਤ ਪਾਣੀ ਆ ਜਾਵੇ ਤੇ ਉਹ ਕਿਸ਼ਤੀਆਂ
ਕੁਛ ਨਹੀਂ ਜੀ, ਕੱਲ ਇੱਕ ਮੁੰਡਾ ਸੇਵਾ ਕਰਨ ਗਿਆ ਜੀ, ਉਹ ਮੁੰਡਾ ਰੁੜ ਗਿਆ, ਇਹਨਾਂ ਕੋਲ ਨਹੀਂ ਬਚਾਇਆ ਗਿਆ ਕੋਈ। ਅਸੀਂ ਇਹ ਵੀ ਪ੍ਰਸ਼ਾਸਨ ਨੂੰ ਕਹਿਣ ਡਏ ਆ ਕਿ ਕੁਛ ਨਾ ਕਰੋ ਤੁਸੀਂ, ਕਿਸ਼ਤੀਆਂ ਦਾ ਪ੍ਰਬੰਧ ਹੀ ਕਰਾ ਦਿਓ, ਭਾਵੇਂ ਪੰਜਾਬ ਸਰਕਾਰ ਕਰਾ ਦੇ, ਭਾਵੇਂ ਸੈਂਟਰ ਸਰਕਾਰ ਕਰਾ ਦੇ, ਪਰ ਅੱਜ ਤੋਂ ਜੋ
ਪੰਜਾਬ ਸਰਕਾਰ ਦਾ ਬਿਲਕੁਲ ਖਿਆਲ ਨਹੀਂ ਹੈਗਾ, ਧਿਆਨ ਨਹੀਂ ਹੈਗਾ।
ਬਿਲਕੁਲ ਧਿਆਨ ਨਹੀਂ ਜੀ। ਉਹ ਮੋੜ ਤੋਂ, ਕਲਾਨੌਰ ਵਾਲੇ ਮੋੜ ਤੋਂ ਹੀ ਮੁੜ ਆਉਂਦੇ ਨੇ, ਅੱਗੇ 40 ਕਿਲੋਮੀਟਰ ਤੇ ਪਾਣੀ ਹੈ, ਪਿੱਛੋਂ ਹੀ ਮੁੜ ਮੁੜ ਕੇ ਚਿੱਟੇ ਕੁੜਤੇ ਪਜਾਮੇ ਪਾਏ ਨੇ, ਮੁੱਛਾਂ ਨੂੰ ਵੱਟ ਦੇ ਕੇ ਤੇ ਉੱਥੇ ਮੀਡੀਆ ਲਾਣ ਲਿਆਉਂਦੇ ਨੇ, ਉੱਥੇ ਹੀ ਫੇਰਾ ਫੂਰਾ ਮਾਰ ਕੇ ਚਲੇ ਜਾਂਦੇ ਜੀ। ਅੱਗੇ ਦੁਨੀਆ ਤਰਾਹ ਤਰਾਹ ਕਰਨ ਡਈ ਹੈ ਜੀ, ਨਾ ਪਿੰਡਾਂ 'ਚ ਰੋਟੀ ਖਾਣ ਨੂੰ ਆ ਤੇ ਨਾ ਪਾਣੀ ਪੀਣ ਨੂੰ।
ਉਹਨਾਂ ਨੂੰ ਕੋਈ ਸਹੂਲਤ ਨਹੀਂ ਉਹਨਾਂ ਨੇ ਪ੍ਰੋਵਾਈਡ ਕਰਾਈ?
ਕੋਈ ਸਹੂਲਤ ਨਹੀਂ ਉਹਨਾਂ ਨੇ, ਸਰਕਾਰ ਨੇ ਪ੍ਰੋਵਾਈਡ ਕਰਾਈ, ਪਰ ਸੰਗਤ ਦਾ ਇੰਨਾ ਕੁ ਯੋਗਦਾਨ ਆ ਵੀ ਸੰਗਤ ਦੇ ਅੱਜ ਵਹੀਰਾਂ ਘੱਤ ਕੇ ਤੁਰ ਪਈ ਆ।
ਵੀ ਯਾਨੀ ਕਿ ਵਾਰਸ ਪੰਜਾਬ ਦੇ ਤੇ ਮਤਲਬ ਪੰਜਾਬ ਦੀ ਰੱਖਿਆ ਕਰਨ ਵਾਸਤੇ ਆਪਾਂ ਹੀ ਇੱਕ ਦੂਜੇ ਦਾ, ਯਾਨੀ ਕਿ ਪੰਜਾਬੀ ਪੰਜਾਬੀ ਦੇ ਕੰਮ ਆ।
ਹਾਂਜੀ, ਹਾਂਜੀ, ਸਿੱਖ ਜਗਤ ਪੂਰਾ ਜਿੰਨਾ ਪੰਜਾਬ ਦੇ ਜਿਹੜੇ ਦਿਲ ਸਾਫ਼ ਵਾਲੇ ਲੋਕ ਨੇ, ਉਹ ਸਵੇਰ ਤੋਂ ਹੀ ਲੱਗੇ ਹੋਏ ਨੇ ਸੇਵਾ ਕਰਨ। ਵਾਰਸ ਪੰਜਾਬ ਜਥੇਬੰਦੀ ਦੀਆਂ ਕੁੱਲ ਅੱਜ 15 ਟਰੈਕਟਰ ਟਰਾਲੀਆਂ ਲੈ ਕੇ ਵੱਖ-ਵੱਖ ਇਲਾਕਿਆਂ 'ਚ ਸੇਵਾ ਕਰ ਰਹੇ ਨੇ, ਜੋ ਅੱਜ ਅਜੇ ਵੀ ਜਾਰੀ ਹੈ। ਅਸੀਂ ਪਿੰਡ-ਪਿੰਡ ਜਾ ਕੇ ਚਾਰਾ ਡੰਗਰਾਂ ਵਾਸਤੇ, ਜੋ ਬੇਜ਼ੁਬਾਨ ਸੜਕਾਂ ਤੇ ਆਏ ਨੇ, ਉਹਨਾਂ ਵਾਸਤੇ ਚਾਰਾ, ਲੋਕਾਂ ਨੂੰ ਨਾ, ਇਹ 2-3 ਦਿਨ ਹੋ ਗਏ ਬੱਤੀ ਬੰਦ ਆ, ਪਾਣੀ ਦੀ ਬਹੁਤ ਪ੍ਰੋਬਲਮ ਆ ਰਹੀ ਸੀ, ਪਾਣੀ ਦੇ ਦੇਣ ਜਾ ਰਹੇ ਹਾਂ ਸੰਗਤ ਨੂੰ, ਪਾਣੀ, ਰਾਸ਼ਨ, ਲੰਗਰ ਸਾਰਾ ਪ੍ਰਬੰਧ ਕੀਤਾ ਆ। ਪਰ ਕੁਝ ਪਿੰਡ ਇਦਾਂ ਦੇ ਨੇ ਜਿੱਥੇ 15-15 ਫੁੱਟ ਪਾਣੀ ਆ ਚੁੱਕਾ, ਉੱਥੇ ਅਸੀਂ ਵੀ ਬੇਵਸ ਹੋ ਜਾਂਦੇ ਹਾਂ। ਸਾਡੇ ਕੋਲ ਨਾ ਕਿਸ਼ਤੀਆਂ ਨੇ, ਨਾ ਕੋਈ ਜਾਣ ਨੂੰ ਪ੍ਰਬੰਧ ਆ।
ਯਾਨੀ ਕਿ ਤੋਂ ਕੋਈ ਉਮੀਦ
ਸਰਕਾਰ ਕੋਲ ਕੋਈ ਉਮੀਦ ਨਹੀਂ ਜੀ, ਕੋਈ ਉਮੀਦ ਨਹੀਂ। ਤੁਸੀਂ 1-2-3 ਦਿਨ ਰੁਕ ਜਾਓ, ਜਦੋਂ ਪਾਣੀ ਥੋੜਾ ਥੱਲੇ ਆਊਗਾ, ਤੁਸੀਂ ਵੇਖਿਓ ਜਾ ਕੇ ਜਨਤਾ ਗਾਲਾਂ ਕੱਢਣ ਡਈ ਸਰਕਾਰ ਨੂੰ ਵੀ ਇਹਨੂੰ ਭਗਵੰਤ ਮਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਜਿੱਦਾਂ ਦੇ ਹਾਲਾਤ ਨੇ। ਸਾਰੀ ਸੰਗਤ ਇਹ ਕਹਿਣ ਡਈ ਵੀ ਸਾਨੂੰ ਮੁੱਖ ਮੰਤਰੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਚਾਹੀਦਾ, ਉਹਦੀ ਸੋਚ ਵਰਗੇ ਲੋਕ ਚਾਹੀਦੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਸੀਂ ਹੁਣ ਜਿਹੜਾ ਇਹ ਅੱਜ ਸੇਵਾ ਕਰਨ ਡਏ ਆ, ਤੇ ਇਹ ਮਤਲਬ ਕਿੰਨੀ ਕੁ ਸੇਵਾ ਹੁਣ ਤੁਹਾਡੇ ਇਸ ਟਾਈਮ ਇੱਥੇ ਜਮ੍ਹਾਂ ਹੋ ਗਈ ਆ, ਕਿੰਨਾ ਕੁ ਸਟੋਰ ਹੋ ਗਿਆ ਤੁਹਾਡਾ ਵੀ ਤੁਹਾਡਾ ਇਹ ਸਰ ਸਕੂਗਾ ਜੋ ਇਲਾਕਾ ਪੀੜਤ ਹੜ੍ਹ ਲੋਕ ਫਸੇ ਪਏ ਆ, ਤੇ ਹੁਣ ਇੰਨੇ ਨਾਲ ਸਰੂਗੇ? ਹੋਰ ਵੀ ਸੰਗਤਾਂ ਨੂੰ ਅਪੀਲ ਕਰਦੇ ਆ ਵੀ ਹੋਰ ਵੀ ਲੈ ਕੇ ਆਓ ਇੱਥੇ।
ਇੱਥੇ ਹੁਣ ਜੋ ਮੌਜੂਦ ਆ ਨਾ ਇਸ ਟਾਈਮ ਸਾਡੇ ਕੋਲ ਪਾਣੀ, ਹੁਣ ਸਾਡੇ ਕੋਲ ਪਾਣੀ ਜਿਹੜਾ ਉਹ ਬਹੁਤ ਜ਼ਿਆਦਾ ਆ ਗਿਆ ਵਾ।
ਹੁਣ ਕਾਹਦੀ ਕਾਹਦੀ ਤੁਸੀਂ ਕੀ
ਸਾਨੂੰ ਜਿਹੜਾ ਇਹ ਸੁੱਕਾ ਰਾਸ਼ਨ ਜਿਹੜਾ ਆ, ਪਸ਼ੂਆਂ ਵਾਸਤੇ ਚਾਰੇ ਦੀ ਬਹੁਤ ਜ਼ਿਆਦਾ ਲੋੜ ਆ, ਜਾਂ ਸਾਨੂੰ ਫੀਡ ਪ੍ਰੋਵਾਈਡ ਕੀਤੀ ਜਾਏ, ਚੋਖਰ ਪ੍ਰੋਵਾਈਡ ਕੀਤੀ ਜਾਏ, ਤਾਂ ਜੋ ਬੇਜ਼ੁਬਾਨਾਂ ਨੂੰ ਦਾ ਸਹਾਰਾ ਬਣ ਸਕੇ। ਇੱਕ ਦੁੱਧ, ਸੁੱਕੇ ਦੁੱਧ ਦੀ ਬਹੁਤ ਲੋੜ ਆ ਸਾਨੂੰ। ਅਸੀਂ ਇੱਥੇ ਜੋ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਆ ਰਹੀਆਂ ਨੇ, ਭਾਈ ਕਾਹਨ ਸਿੰਘ, ਕਰਨ ਸਿੰਘ ਕਾਹਨ ਸਿੰਘ ਵਾਲਾ ਪਹੁੰਚੇ ਨੇ ਸਾਡੇ ਕੋਲ, ਹਜ਼ਾਰਾਂ ਲੀਟਰ ਪਾਣੀ ਲੈ ਕੇ ਪਹੁੰਚੇ ਨੇ ਸਾਡੇ ਕੋਲ, ਜਾਂ ਸੁੱਕਾ ਰਾਸ਼ਨ ਲੈ ਕੇ ਪਹੁੰਚੇ ਨੇ, ਜਾਂ ਚਾਰਾ ਵੀ ਲੈ ਕੇ ਆਏ ਨੇ। ਕੁਝ ਸੰਗਤਾਂ ਮੁਕਤਸਰ ਸਾਹਿਬ ਤੋਂ ਵੀ ਸਾਡੇ ਕੋਲ ਚਾਰਾ ਲੈ ਕੇ ਪਹੁੰਚੀਆਂ ਨੇ। ਪਰ ਬੇਨਤੀ ਇਹ ਆ ਵੀ ਜਿੰਨੇ ਵੀ ਸੰਗਤ ਆ ਰਹੀ ਆ, ਪਰ ਜੇ ਲੋੜ ਵਾ ਨਾ, ਤੇ ਲੋੜ ਅੱਗੇ ਜਾ ਕੇ ਡੇਰੇ ਬਾਰਡਰਾਂ ਤੇ ਜਿੱਥੇ ਪਾਣੀ ਆ ਉੱਥੇ ਲੋੜ ਵਾ। ਪਿੱਛੇ ਸੰਗਤ ਜਿਨ੍ਹਾਂ ਦੀਆਂ ਪੈਲੀਆਂ ਵਿੱਚ ਆ ਗਈਆਂ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਜੇ।
ਮੇਨ ਜਾਂ ਮਤਲਬ ਤੁਸੀਂ ਕੀ ਸੰਗਤ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਕਾਹਦੀ ਇਹ ਵੇਲੇ ਤੁਹਾਨੂੰ ਕੀ ਪ੍ਰੋਵਾਈਡ ਕੀਤਾ ਜਾਵੇ?
ਸੰਗਤ ਨੂੰ ਇਹ ਅਪੀਲ ਕਰਨ ਦੇ ਆ ਵੀ ਇੱਕ ਤੇ ਚਾਰਾ ਚਾਹੀਦਾ ਜੀ, ਇੱਕ ਚੋਖਰ ਚਾਖਰ ਦਾ ਪ੍ਰਬੰਧ ਕੀਤਾ ਜਾਏ।
ਜੀ।
ਪਾਣੀ ਅਜੇ 4-5 ਦਿਨ ਹੋਰ ਲੋੜ ਵਾ, ਕਿਉਂਕਿ ਬੱਤੀ 3-4 ਦਿਨ ਤੋਂ ਨਹੀਂ ਆ ਰਹੀ। ਲੋਕੀ ਪਾਣੀ ਪੀਣ ਨੂੰ ਸਾਫ਼ ਪਾਣੀ ਦੀ ਜ਼ਰੂਰਤ ਆ, ਪਾਣੀ ਬਹੁਤ ਗੰਦਾ ਹੋ ਚੁੱਕਾ। ਇਹ ਕਿ ਜਿਹੜੇ ਮਜ਼ਦੂਰ ਪਰਿਵਾਰ ਨੇ, ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਦੇ ਛੋਟੇ ਛੋਟੇ ਘਰ ਸੀ, ਉਹ ਢੱਟ ਚੁੱਕੇ ਨੇ, ਉਹਨਾਂ ਦਾ ਸਮਾਨ ਵੀ ਸਾਰਾ ਖਰਾਬ ਹੋ ਚੁੱਕਾ। ਇਹ ਵੀ ਸੰਗਤ ਨੂੰ ਕਹਿਣਾ ਚਾਹੁੰਦੇ ਕਿ ਜਿਹੜੇ ਆਪਣੇ ਕੋਈ ਕੱਪੜੇ ਹੈਗੇ ਨੇ ਸਾਡੇ ਕੋਲ, ਕੋਈ ਜਿਹੜੇ ਅਸੀਂ ਜਿਹੜੇ ਵਰਤੋਂ 'ਚ ਦੇ ਸਕਦੇ, ਜਿਹੜੇ ਵਰਤੋਂ ਕੰਮ ਆ ਸਕਣ, ਉਹਦੀ ਵੀ ਸੇਵਾ ਅਸੀਂ 2-4 ਦਿਨ ਤੱਕ ਰੁਕ ਕੇ ਘਰਾਂ ਘਰਾਂ ਤੱਕ ਜਾ ਰਹੇ ਹਾਂ, ਉਹ ਵੀ ਪ੍ਰੋਵਾਈਡ ਤੁਸੀਂ ਵੀ ਕਰਵਾਓ। ਸੰਗਤ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ। ਇੱਕ ਮੈਡੀਕਲ ਸਹੂਲਤਾਂ ਡਾਕਟਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਇੱਕ ਜਿਹੜੇ ਵੈਟਰਨਰੀ ਡਾਕਟਰ ਨੇ ਜਾਂ ਸਿਹਤ ਵਾਲੇ ਡਾਕਟਰ ਨੇ, ਉਹ ਵੀ ਆ ਕੇ ਆਪਣੇ ਕੈਂਪ ਲਾਉਣ। ਸੰਗਤ ਪਾਣੀ ਕਰਕੇ ਇੱਕ ਤੇ ਬੁਖਾਰ ਬਿਮਾਰੀ ਦਾ ਸਾਨੂੰ ਡਰ ਵਾ, ਖਤਰਾ ਆ ਕਿ ਜਿਹੜੇ ਛੋਟੇ ਛੋਟੇ ਬੱਚੇ ਉੱਥੇ ਫਸੇ ਹੋਏ ਨੇ, ਉਹਨਾਂ ਦੇ ਜਾਨੀ ਮਾਲੀ ਨੁਕਸਾਨ ਨਾ ਹੋ ਜੇ। ਡਾਕਟਰ ਸਾਹਿਬਾਨਾਂ ਨੂੰ ਵੀ ਬੇਨਤੀ ਆ ਕਿ ਆ ਕੇ ਆਪਣੇ ਕੈਂਪ ਲਾਉਣ ਵੱਧ ਤੋਂ ਵੱਧ ਤੇ ਸੰਗਤ ਨੂੰ ਜਿਹੜਾ ਵਾ ਉਹ ਸਹਾਰਾ ਦੇਣ ਆ ਕੇ।
ਤੇ ਵੀਰ ਜੀ, ਜਿੱਦਾਂ ਉਹ ਕਹਿੰਦੇ ਸੀ ਕਿ ਕਲੀਨਿਕ ਖੋਲ੍ਹੇ ਆਪਾਂ, ਭਗਵੰਤ ਮਾਨ ਜੀ ਕਹਿੰਦੇ ਸੀ ਵੀ ਆਪਾਂ ਕਲੀਨਿਕ ਖੋਲ੍ਹੇ, ਤੁਹਾਡੇ ਪਿੰਡ ਕੋਈ ਇਹੋ ਜਿਹੀ ਸਹੂਲਤ ਨਹੀਂ ਗੀ?
ਨਹੀਂ ਨਹੀਂ ਜੀ, ਕੋਈ ਸਹੂਲਤਾਂ ਨਹੀਂ ਹੈ। ਕਲੀਨਿਕ ਤੇ ਲੱਭਣ ਨਹੀਂ ਡੇ, ਬੰਦ, ਸਰਕਾਰੀ ਡਿਪਾਰਟਮੈਂਟ ਨਹੀਂ ਲੱਭਣ ਡਿਆ। ਫਿਰ ਇੱਕ ਸਭ ਤੋਂ ਕੋਈ ਸਹੂਲਤ, ਜ਼ੀਰੋ ਸਹੂਲਤ ਹੈ ਜੀ ਸਰਕਾਰ ਦਾ।
ਸਰਕਾਰ ਨੇ ਵੀ ਉੱਤੋਂ ਕੋਈ ਵੀ ਨਹੀਂ ਇਹੋ ਜਿਹੀ ਕੀਤਾ।
ਇੱਕ ਡਾਕਟਰ ਅਸੀਂ ਨਹੀਂ ਵੇਖਿਆ, ਨਾ ਪੁਲਿਸ ਪ੍ਰਸ਼ਾਸਨ ਵੇਖਿਆ, ਕੁਛ ਨਹੀਂ ਵੇਖਿਆ ਇਸ ਸਵੇਰ ਦਾ। ਸਾਰਾ ਕੁਝ ਬੰਦ ਪਿਆ ਵਾ, ਕੋਈ ਆ ਹੀ ਨਹੀਂ ਰਿਹਾ। ਜੇ ਕੋਈ ਨਾ ਇੱਕ ਇੱਕ ਨੁਮਾਇੰਦਾ ਵੀ ਆਇਆ ਹੋਏ ਸਰਕਾਰ ਦਾ, ਕੋਈ ਪੁੱਛੇ ਆ ਕੇ ਵੀ ਤੁਹਾਨੂੰ ਕੀ ਚਾਹੀਦਾ, ਕੋਈ ਵੀ ਨਹੀਂ ਲੱਭ ਰਿਹਾ। ਸੰਗਤ ਸਾਰੀ ਬੈਠੀ ਹੈ, ਤੁਸੀਂ ਵੇਖ ਸਕਦੇ, ਸਾਰੀ ਜਥੇਬੰਦੀਆਂ ਇਕੱਠੀਆਂ ਹੋ ਕੇ ਸੇਵਾ ਕਰ ਰਹੀਆਂ ਨੇ। ਸਰਕਾਰ ਕਿਸ਼ਤੀਆਂ ਨਹੀਂ ਪ੍ਰੋਵਾਈਡ ਕਰ। ਫਿਰ ਇੱਕ ਇਹ ਚੀਜ਼ ਕਹਿੰਦੇ ਜੇ ਕੋਈ ਕਿਸ਼ਤੀ ਆ ਵੀ ਜਾਂਦੀ ਆ, ਕੱਲ ਜਿਹੜਾ ਨੌਜਵਾਨ ਡੁੱਬ ਰਿਹਾ ਸੀ, ਉਹ ਪਰਿਵਾਰ ਥਾਣੇ ਵੀ ਗਿਆ, ਕਿਤੇ ਵੀ ਗਿਆ, ਉਹ ਜਾ ਕੇ ਕਹਿੰਦਾ ਵੀ ਸਾਨੂੰ ਕਿਸ਼ਤੀਆਂ ਦੀ ਲੋੜ ਆ। ਉਹ ਕਹਿੰਦੇ ਫਾਰਮੈਲਿਟੀਜ਼ ਨੇ, ਪਹਿਲਾਂ SDM ਦੇ ਘਰ ਜਾਓ, ਉੱਥੋਂ ਸਾਈਨ ਕਰਾਓ, ਫਿਰ ਤਹਿਸੀਲਦਾਰ ਕੋਲ ਸਾਈਨ ਕਰਾਓ, ਫਿਰ ਪਟਵਾਰੀ ਲਿਆਓ, ਗਰਦੌਰ ਲਿਆਓ, ਉਹ ਫਾਰਮ ਫਿਲ ਕਰਾਓਗੇ, ਫਿਰ ਤੁਹਾਨੂੰ ਕਿਸ਼ਤੀ ਦੇਣੀ ਹੈ। ਜਿਹੜੀਆਂ ਜਾਨਾਂ ਨੇ ਉਹ ਤੇ ਡੁੱਬਣ ਡੀਆਂ ਜਾ ਰਹੀਆਂ ਨੇ।
ਜਾ ਰਹੀਆਂ ਫਾਰਮੈਲਿਟੀਜ਼ ਵਗੈਰਾ ਪੂਰੀ ਕਰ ਰਹੇ ਆ।
ਫਾਰਮੈਲਿਟੀਜ਼ ਇੱਥੇ ਦੱਸੋ ਵੀ SDM Gurdaspur ਬੈਠਾ, ਡੇਰੇ ਬੰਦਾ ਡੁੱਬ ਰਿਹਾ, ਉਦੋਂ ਤੇ ਪਾਕਿਸਤਾਨ ਟੱਪ ਜਾਂਦਾ ਜਦੋਂ SDM ਨੇ ਸਾਈਨ ਕਰਕੇ ਦੇਣੇ ਆ। ਇਹਨਾਂ ਨੂੰ ਖੁੱਲਾ ਕਹਿ ਦੇਣਾ ਚਾਹੀਦਾ ਵੀ ਜਿੱਥੇ ਵੀ ਹੈਗਾ ਵਾ, ਸਾਰੀ ਵੱਧ ਤੋਂ ਵੱਧ ਸੇਵਾ ਕਰੋ, ਜਿੰਨੀ ਸੇਵਾ ਕਰੋ ਪਹਿਲਾਂ, ਫਾਰਮੈਲਿਟੀਜ਼ ਬਾਅਦ ਚ ਹੁੰਦੀਆਂ ਰਹਿਣਗੀਆਂ।
ਜੀ ਬਿਲਕੁਲ।
ਕੱਲ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਇੱਥੇ ਗਊਸ਼ਾਲਾ ਸੀਗੀ ਇੱਕ, ਤੇ ਉੱਥੇ ਗਾਵਾਂ ਬੱਝੀਆਂ ਰਹਿ ਗਈਆਂ, ਤੇ ਉਹ ਜਿਨ੍ਹਾਂ ਕੋਲ ਲੈਣਾ ਸੀ ਉਹਨਾਂ ਉਹ ਜਿਹੜੇ NDRF ਵਾਲੇ, ਉਹ ਕਹਿੰਦੇ ਸਾਨੂੰ ਪਰਮਿਸ਼ਨ ਚਾਹੀਦੀ ਹੈ, ਫਿਰ ਕਿਸ਼ਤੀਆਂ ਲੈ ਕੇ ਜਾਵਾਂਗੇ। ਦੱਸੋ ਉੱਥੇ ਕੀ ਕਰਨਾ, ਆਮ ਸੰਗਤ ਕੀ ਕਰੇ? ਲੋਕ ਤੇ ਤਰਾਹ ਤਰਾਹ ਕਰਨ ਡੇ ਨੇ ਉੱਥੇ।
ਸਰਕਾਰ ਕੋਲ ਜਾਣੀ ਕਿ ਤੁਹਾਡੀ ਕੋਈ
ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਹੈ। ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ ਜਿੰਨੀਆਂ ਨੇ, ਉਹਨਾਂ ਹੀ ਬਾਂਹ ਫੜੀ ਆ ਕੇ ਪੰਜਾਬ ਦੀ ਡੇਰੇ ਬਾਬੇ ਨਾਨਕ। ਕਾ ਖਾਲਸਾ,
ਤੁਸੀਂ ਵੇਖ ਰਹੇ ਹੋ ਕਿ ਵੀਰ ਦਾ ਬਿਆਨੀ ਹਾਲ, ਜੋ ਕਿ ਸਰਕਾਰ ਤੇ ਕੋਈ ਨਾ ਉਮੀਦ ਰੱਖ ਕੇ ਇੱਕ ਜਿਹੜੀ ਆ ਇਹ ਸੰਗਤ ਹੀ ਇੱਕ ਦੂਜੇ ਦਾ ਸਾਥ ਦੇ ਰਹੀ ਆ, ਤੇ ਤੁਹਾਨੂੰ ਲਾਈਵ ਤਸਵੀਰ।
ਵਾਹਿਗੁਰੂ ਜੀ ਕਾ ਖਾਲਸਾ। ਭੈਣ ਜੀ।